ओम श्री गणेशाय नमः जय भोडानाथ भोडा भोडा शिवजी ने भोडा रे महादेव जी हे भोडा ਦੇਵ ਜੀ ਇਹ ਨਹੀਂ ਥੀ ਰੇ ਸੋ ਨਈ ਅਸਤੀ ਨਹੀਂ ਰੇ ਰੁਪਈਆ ਥਾਤੀ ਰੇ ਸੋ ਨਈ ਅਸਤੀ ਨਹੀਂ ਰੇ ਰੁਪਈਆ ਸੇਨੀ ਰੇ ਘੜਾਉ ਤੰਨੇ ਹਾਸੜੀ ਪਰਵਤੀ ਸੇਨੀ ਰੇ ਘੜਾਉ ਤੰਨੇ ਹਾਸੜੀ ਪਰਵਤੀ ਅਮ ਦੀ ਪਰਵਾਨੀ ਹਮਨੇ ਹਾਮਰੇ ਮਹਾਦੇ મા પારવતી What do myself